ਚੰਗਿਆਈ ਮਿਲੀ ਆ, ਲੇਕਿਨ ਅਸੀਂ ਕਿੱਦਾਂ ਭੁੱਲ ਜਾਈਏ ਜੋ ਲੋਕੀ ਗੱਲਾਂ ਕਰਦੇ ਕਰੀ ਜਾਣ ਦੇ। ਲੋਕੀ ਕਹਿੰਦੇ ਕਿ ਪੈਸੇ ਦੇ ਕੇ ਖਰੀਦ ਲੈਂਦੇ ਆ, ਤੇ ਕਰੋੜਪਤੀ ਸਾਨੂੰ ਕੌਣ ਖਰੀਦ ਸਕਦਾ?
ਓਕੇ, ਧੰਨਵਾਦ ਜੀ ਤੁਹਾਡਾ ਕੁਲਵੰਤ।
ਅਸੀਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ। ਮੇਰਾ ਨਾਮ ਕੁਲਵੰਤ ਸਿੰਘ ਹੈ ਤੇ ਅਸੀਂ ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ ਸੀ ਪਹਿਲੋਂ, ਤੇ ਥੋੜੇ ਅਸੀਂ ਅਠਾਰਾਂ ਸਾਲ ਗੁਰਦੁਆਰੇ 'ਚ ਵੀ ਰਹੇ, ਲੇਕਿਨ ਗੁਰਦੁਆਰੇ 'ਚ ਵੀ ਰਹੇ ਕਿ ਸਾਨੂੰ ਬਹੁਤ ਪ੍ਰੋਬਲਮ ਆਉਂਦੀਆਂ ਸੀਗਾ।
ਜੀ। ਜੀ।
ਸ਼ੈਤਾਨ ਸਾਨੂੰ ਬਹੁਤ ਪਰੇਸ਼ਾਨ ਕਰਦਾ ਸੀਗਾ। ਕਦੀ ਅਸੀਂ ਮੈਂ ਬਿਮਾਰ ਹੀ ਰਹਿੰਦਾ ਸਾਂ ਬਹੁਤ ਜ਼ਿਆਦਾ, ਚਾਰ ਪੰਜ ਸਾਲ ਰੈਗੂਲਰ ਬਿਮਾਰ ਰਿਹਾ। ਤੁਹਾਨੂੰ ਸਾਲ ਲੱਗੇ ਆਪਣਾ ਪਿੰਡ ਸੀਗਾ, ਮੈਂ ਬਟਾਲੇ ਪੜ੍ਹਦਾ ਰਿਹਾ, ਗ੍ਰੈਜੂਏਸ਼ਨ ਬਟਾਲੇ ਤੋਂ ਕੀਤੀ। ਫਿਰ ਬਟਾਲੇ ਤੋਂ ਗ੍ਰੈਜੂਏਸ਼ਨ ਕਰਕੇ ਮੈਨੂੰ ਨਾ ਉੜੀਸਾ ਵਿੱਚ ਜੋਬ ਮਿਲ ਗਿਆ। ਉੜੀਸਾ ਵਿੱਚ ਬਹੁਤ ਫੇਮਸ ਰੌਡ ਕਲਾਸ ਸਟੀਲ ਪਲਾਂਟ ਹੈ ਉੜੀਸਾ ਵਿੱਚ, ਗੌਰਮੈਂਟ ਦਾ ਪਲਾਂਟ ਹੈ, ਉੱਥੇ ਮੈਨੂੰ ਜੋਬ ਮਿਲ ਗਈ। ਮੈਂ ਇੱਥੋਂ ਬਟਾਲੇ ਤੋਂ I T I ਵੀ ਕੀਤੀ ਸੀ ਵੈਲਡਿੰਗ ਦੀ, ਉੱਥੇ ਮੈਨੂੰ ਵੈਲਡਿੰਗ ਦਾ ਕੰਮ ਮਿਲ ਗਿਆ, ਗੌਰਮੈਂਟ ਦਾ ਪਲਾਂਟ ਹੈ। ਉੱਥੇ ਮੈਂ ਜੋਬ ਕਰਦਾ ਸੀ, ਤਿੰਨ ਚਾਰ ਸਾਲ ਜੋਬ ਕੀਤੀ ਤੇ ਫਿਰ ਉੱਥੇ ਮੈਨੂੰ ਮੈਂ ਕਾਫੀ ਪਰੇਸ਼ਾਨ ਹੋ ਗਿਆ ਤੇ ਮੈਰਿਜ ਵੀ ਉਸ ਤੋਂ ਬਾਅਦ ਹੋਈ, ਬੱਚੇ ਵੀ ਹੋ ਗਏ। ਉਸ ਤੋਂ ਬਾਅਦ ਮੈਂ ਬਿਮਾਰ ਰਹਿਣਾ ਸ਼ੁਰੂ ਹੋ ਗਿਆ।
ਜੀ।
ਹਾਂ, ਬਿਮਾਰ ਰਹਿਣਾ ਸ਼ੁਰੂ ਹੋ ਗਿਆ ਤੇ ਉਸ ਤੋਂ ਬਾਅਦ ਫਿਰ ਇੰਨਾ ਉੱਥੇ ਇਲਾਜ ਕਰਾਇਆ ਡਾਕਟਰਾਂ ਤੋਂ ਵਗੈਰਾ, ਅੰਮ੍ਰਿਤ ਛਕਿਆ ਸੀ ਸਾਰੇ ਪਰਿਵਾਰ ਨੇ, ਅਸੀਂ ਇਲਾਜ ਕਰਾਇਆ ਤੇ ਕੁਛ ਫਰਕ ਨਹੀਂ ਪੈ ਰਿਹਾ ਕਿਤੇ ਵੀ, ਬਿਮਾਰੀ ਨਹੀਂ ਮਿਲਦੀ, ਕਿਸੇ ਰਿਪੋਰਟ 'ਚ ਕੋਈ ਬਿਮਾਰੀ ਨਹੀਂ ਸੀ ਆਉਂਦੀ।
ਓਕੇ।
ਹਾਂਜੀ, ਤੇ ਉਸ ਤੋਂ ਬਾਅਦ ਬੱਚੇ ਦਿੱਲੀ ਕੋਈ ਜੋਬ ਕਰਦੇ ਸੀਗੇ ਤੇ ਮੈਂ ਫਿਰ ਉੱਥੋਂ ਬੱਚਿਆਂ ਦੇ ਵੀ ਆ ਜਾਓ ਤੁਸੀਂ ਵਾਪਸ, ਤੁਸੀਂ ਠੀਕ ਨਹੀਂ ਹੋ ਰਹੇ, ਤੇ ਮੈਂ ਉੜੀਸਾ ਤੋਂ ਦਿੱਲੀ ਆ ਗਿਆ।
ਉੜੀਸਾ ਤੋਂ ਤੁਹਾਨੂੰ ਵਾਪਸ।
ਮੈਂ ਦਿੱਲੀ ਆ ਗਏ, ਉੱਥੇ ਅਸੀਂ ਇੰਨਾ ਠੀਕ ਨਹੀਂ ਸੀ, ਫਿਰ ਵੀ ਉੱਥੇ ਅਸੀਂ ਕੱਪੜੇ ਦਾ ਸ਼ੋਰੂਮ ਕੀਤਾ, ਕੱਪੜੇ ਦੀ ਦੁਕਾਨ ਕੀਤੀ ਉੱਥੇ ਆ ਕੇ।
ਓਕੇ। ਜਿਹੜੀ ਗਵਰਨਮੈਂਟ ਜੋਬ ਵੀ ਉਹ ਛੱਡ, ਉਹ ਬਿਮਾਰੀ ਦੇ ਕਾਰਨ ਤੁਹਾਨੂੰ ਛੱਡਣੀ।
ਉਹ ਛੱਡਤੀ ਛੱਡਤੀ ਉਹ ਬਿਮਾਰੀ ਦਾ ਕਰਕੇ ਮੈਨੂੰ ਛੱਡਣੀ ਪੈ ਗਈ।
ਓਕੇ।
ਤੇ ਦਿੱਲੀ ਆ ਕੇ ਅਸੀਂ ਕੱਪੜੇ ਦਾ ਜੋਬ ਕੰਮ ਕੀਤਾ, ਬਿਜ਼ਨਸ ਕੀਤਾ ਤੇ ਕਾਫੀ ਸਾਡਾ ਚੱਲ ਗਿਆ ਸੀ ਵਧੀਆ ਕੰਮ।
ਓਕੇ।
ਤੇ ਦਿੱਲੀ ਆ ਕੇ ਵੀ ਮੈਂ ਬੜਿਆ ਹਸਪਤਾਲਾਂ 'ਚ ਦਾਖਲ ਰਿਹਾ ਤੇ ਪਰ ਕਿ ਮੈਂ ਠੀਕ ਨਹੀਂ ਸੀਗਾ, ਠੀਕ ਨਹੀਂ ਸੀਗਾ।
ਜੀ।
ਤੇ ਫਿਰ ਦਿੱਲੀ ਵੀ ਢਿੱਲਾ ਮੱਠਾ ਰਹਿੰਦਾ ਸੀ ਬਹੁਤ ਜ਼ਿਆਦਾ। ਬੇਟੀ ਸੀ ਅਨਮੈਰਿਡ, ਉਹ ਵੀ ਬਹੁਤ ਬਿਮਾਰ ਸੀਗੀ। ਬੇਟਾ ਸੀ ਨਿਊਜ਼ੀਲੈਂਡ, ਉਹ ਵੀ ਬਹੁਤ ਜ਼ਿਆਦਾ ਬਿਮਾਰ ਰਹਿੰਦਾ ਸੀ, ਉਹਦਾ ਸਿਰ ਦਰਦ, ਅੱਧਾ ਸਿਰ ਦਰਦ ਕਰਦਾ ਸੀਗਾ। ਅਸੀਂ ਗੁਰਦੁਆਰੇ ਤੇ ਵਿਸ਼ਵਾਸ ਕਰਦੇ ਸੀਗੇ ਤੇ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਕਰਦੇ ਸੀਗੇ। ਅਸੀਂ ਆਖਿਆ ਕਿਤੇ ਨਹੀਂ ਇੱਧਰ ਉੱਧਰ ਜਾਣਾ, ਤੇ ਲੇਕਿਨ ਸਾਨੂੰ ਭਰੋਸਾ ਹੈਗਾ ਤੇ ਅਸੀਂ ਅੰਮ੍ਰਿਤਧਾਰੀ ਹਾਂ, ਅਸੀਂ ਕਿਤੇ ਮੰਦਿਰ ਨਹੀਂ ਜਾਣਾ, ਕਿਤੇ ਨਹੀਂ ਜਾਣਾ, ਕਿਸੇ ਪੀਰਾਂ ਦੇ ਨਹੀਂ ਜਾਣਾ। ਲੇਕਿਨ ਇਹੋ ਜਿਹੇ ਹਾਲਾਤ ਹੋਏ ਕਿ ਸਾਨੂੰ ਲਾਸਟ ਆ ਕੇ ਕੋਈ ਕਹਿੰਦਾ ਕਿ ਅਸੀਂ ਮੰਦਿਰ ਚਲੇ ਜਾਓ ਜਾਂ ਪੀਰਾਂ ਦੇ ਜਾਓ, ਅਸੀਂ ਸਭ ਮਜਬੂਰੀ ਨਾਲ ਸਭ ਜਗ੍ਹਾ ਜਾਣਾ ਪਿਆ ਸਾਨੂੰ।
ਕੀ ਬਿਮਾਰੀ ਕੀ ਸੀ ਤੁਹਾਨੂੰ, ਕੀ ਪ੍ਰੋਬਲਮ ਕੀ ਸੀ ਤੁਹਾਨੂੰ, ਪਰ ਕਿੱਥੋਂ ਸ਼ੁਰੂ ਹੋਈ ਤੁਹਾਡੀ ਪ੍ਰੋਬਲਮ?
ਵੀਰ ਜੀ, ਕੋਈ ਨਾ ਮੈਡੀਕਲ 'ਚ ਅਸੀਂ ਜਗ੍ਹਾ ਜਗ੍ਹਾ ਹਸਪੀਟਲ 'ਚ ਅਸੀਂ ਜਾਂਦੇ ਰਹੇ ਹਾਂ ਤੇ ਸਾਰੇ ਟੈਸਟ ਹੁੰਦੇ ਰਹੇ ਆ, ਕੁਛ ਨਹੀਂ ਸੀ ਆਉਂਦਾ, ਡਾਕਟਰਾਂ ਦੀ ਸਮਝ ਕੁਛ ਸਮਝੋ ਬਾਹਰ ਸੀਗਾ। ਤੇ ਇਸ ਕਰਕੇ ਮੇਰੇ ਕੋਲ ਥੋੜ੍ਹਾ ਵੀ ਤੁਰਿਆ ਨਹੀਂ ਜਾਂਦਾ, ਦਿਨ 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 ਵੀਕ ਵੀਕ ਹੁੰਦਾ ਜਾਂਦਾ ਸੀਗਾ, ਬਹੁਤ ਜ਼ਿਆਦਾ ਵੀਕ, ਚੱਲ ਫਿਰ ਨਹੀਂ ਸਕਦਾ। ਤੇ ਮੈਂ ਜਿੱਦਾਂ ਕਲਕੱਤੇ ਵੀ ਹਸਪੀਟਲ 'ਚ ਦਾਖਲ ਰਿਹਾ, ਉੜੀਸਾ ਵੀ ਰਿਹਾ। ਉਸ ਤੋਂ ਬਾਅਦ ਫਿਰ ਮੈਨੂੰ ਸਾਡੇ ਉਹ ਘਰ ਦੇ ਦਿੱਲੀ ਲਿਆ ਕੇ ਦਾਖਲ ਕੀਤਾ। ਕੋਈ ਡਾਕਟਰਾਂ ਦੇ ਕੋਈ ਸਮਝ ਨਹੀਂ ਆਉਂਦੀ। ਮੇਰਾ ਨਾ ਬੋਨ ਮਾਰ ਬੋਨ ਮੈਰੋ ਦਾ ਟੈਸਟ ਲਾਸਟ ਨਾ ਉੱਥੇ ਬਿਮਾਰੀ ਦਾ ਪਤਾ ਚੱਲ ਜਾਂਦਾ। ਉਹ ਵੀ ਇੱਕ ਵਾਰਾਂ ਬੋਨ ਮੈਰੋ ਟੈਸਟ ਦੇ ਪੈਸੇ ਦਿੱਤੇ, ਲੇਕਿਨ ਡਾਕਟਰ ਕਹਿੰਦੇ ਸੀ ਪਤਾ ਨਹੀਂ, ਤਿੰਨ ਵਾਰਾਂ ਬੋਨ ਮੈਰੋ ਟੈਸਟ ਕੀਤਾ।
ਜੀ।
ਫਿਰ ਵੀ ਜੀ ਮੇਰਾ ਨਾ ਇਹ ਐਮ ਆਰ ਆਈ ਇੱਥੇ ਆਣ ਕੇ amritsar ਸਕਾਟ ਹਸਪਤਾਲ ਮੇਰੇ ਕੋਲ ਸਾਰੇ ਪੇਪਰ ਹੈਗੇ ਆ। ਐਮ ਆਰ ਆਈ ਕੀਤਾ ਉਹਨਾਂ, ਇੱਕ ਵਾਰ ਉਹਨੇ ਮਸ਼ੀਨ 'ਚ ਪਾਇਆ ਤੇ ਉਹ ਡਾਕਟਰ ਕਹਿੰਦੇ ਕੁਝ ਨਹੀਂ ਆਇਆ, ਲੇਕਿਨ ਬੰਦੇ ਨੂੰ ਪ੍ਰੋਬਲਮ ਆ। ਉਹ ਵੱਡਾ ਡਾਕਟਰ ਜਿਹੜਾ ਉਹ ਆਇਆ ਤੇ ਉਹਨੇ ਆਖਿਆ ਵੀ ਨਹੀਂ ਦੁਬਾਰਾ ਕਰੋ, ਦੁਬਾਰਾ ਵੀ ਕੋਈ ਨਾ। ਫਿਰ ਉਹਦਾ ਨਹੀਂ ਕਰੋ, ਫੀਸ ਇੱਕ ਹੀ ਵਾਰ ਲਈ ਉਹਨਾਂ। ਉਹਨਾਂ ਮੈਨੂੰ ਤਿੰਨ ਵਾਰ ਟੈਸਟ ਕੀਤਾ, ਮੇਰੇ ਕੁਝ ਨਹੀਂ ਆਇਆ। ਮੈਨੂੰ ਪੀਰਾਂ ਪੂਰਾਂ ਦੇ ਸਭ ਜਗ੍ਹਾ ਫਿਰ ਕਰ ਮਜਬੂਰੀ ਹੋ ਗਈ ਕਿ ਹੁਣ ਜਾਣ ਜ਼ਰੂਰੀ ਆ, ਲੇਕਿਨ ਪੀਰਾਂ ਦੇ ਵੀ ਲੈ ਕੇ ਗਏ। ਇੱਕ ਬਾਲਾ ਜੀ ਹੈ ਇੱਕ ਜਗ੍ਹਾ ਰਾਜਸਥਾਨ 'ਚ, ਉੱਥੋਂ ਦਿੱਲੀਓਂ ਬਾਈ ਰੋਡ ਮੈਨੂੰ ਲੈ ਕੇ ਜਾਂਦੇ ਰਹੇ ਕਿ ਉੱਥੋਂ ਠੀਕ ਹੋ ਜਾਂਦੇ ਆ।
ਜੀ।
ਬੜੀ ਵੱਡੀ ਉਹਨਾਂ ਹਿੰਦੂ ਮਤ ਵਿੱਚ ਬਹੁਤ ਵੱਡੀ ਜਗ੍ਹਾ ਵਾ ਬਾਲਾ ਜੀ ਹਨੂੰਮਾਨ ਦੀ ਜਗ੍ਹਾ। ਉੱਥੇ ਵੀ ਮੈਨੂੰ ਲੈ ਕੇ ਜਾਂਦੇ ਰਹੇ ਤੇ ਉੱਥੇ ਵੀ ਚਾਰ ਵਾਰਾਂ ਗਏ, ਕੁਝ ਫਰਕ ਨਹੀਂ ਪਿਆ।
ਜੀ।
ਲਾਸਟ ਅਸੀਂ ਦਿੱਲੀ ਦਿੱਲੀ ਵੀ ਹੋਰ ਵੀ ਬੜੇ ਹਸਪਤਾਲ ਦਿਖਾਇਆ ਤੇ ਫਿਰ ਬੱਚੇ ਕਹਿੰਦੇ ਕਿ ਸਾਡਾ ਪੂਰਾ ਪਰਿਵਾਰ ਇੱਥੇ ਇੱਥੇ ਅੰਮ੍ਰਿਤਧਾਰੀ ਸਾਰੇ ਭਰਾ ਵੀ ਇੱਥੇ ਲੈ ਆਏ ਮੈਨੂੰ amritsar ਵੀ ਹੁਣ ਤਾਂ ਲਾਸਟ ਪੁਆਇੰਟ ਆ ਤੇ ਮੇਰਾ ਬਚਣ ਦਾ ਕੋਈ ਪਤਾ ਨਹੀਂ। ਦਿੱਲੀ ਵਿੱਚ ਇੰਨੀ ਪ੍ਰਾਪਰਟੀ ਵੇਚ ਆਏ, ਦਿੱਲੀ ਵੀ ਆ ਕੇ ਸ਼ੌਪ ਕੀਤੀ ਸੀ ਕੱਪੜੇ ਦੀ, ਉਹ ਵੀ ਵੇਚ ਮਿੱਟੀ ਦੇ ਭਾਅ ਵੇਚ ਆ ਕੇ ਬਚਣ ਦਾ ਕੋਈ ਪਤਾ ਨਹੀਂ ਕਿ ਜੋ ਪੂਰੀ ਫੈਮਿਲੀ ਹੈ ਇੱਥੇ ਤੁਸੀਂ ਆ ਜਾਓ।
ਜੀ।
ਬੱਚੇ ਬਾਹਰ ਸੀਗੇ, ਉਹ ਇੱਥੇ ਆ ਗਏ। ਅਸੀਂ ਇੱਥੇ ਆ ਕੇ ਫਿਰ ਬੰਦਾ ਮਰਦਾ ਕੀ ਨਹੀਂ ਕਰਦਾ।
ਜੀ।
ਫਿਰ ਉਹ ਕਹਿੰਦੇ ਕਿ ਇੱਕ ਇੱਥੇ ਹੈਗਾ ਸੀ ਸਿਆਣਾ ਤੇ ਉਹਨੂੰ ਖੜਾ ਕੇ ਵੇਖ ਲਓ ਕਿ ਜਾਦੂ ਟੂਣਾ ਕਿ ਕੀਤਾ ਕੁੱਤਾ ਹੋਵੇ।
ਓਕੇ।
ਤੇ ਉਹ ਵੀ ਬੱਲੇ ਇੱਥੇ ਜਿਹੜਾ ਅਸੀਂ ਸਾਨੂੰ ਸ਼ਰਮ ਬੜੀ ਆਉਂਦੀ ਸੀ ਕਿ ਅਸੀਂ ਕਦੇ ਗੁਰਦੁਆਰੇ ਸਾਡੇ ਇਲਾਵਾ ਹੋਰ ਕਿਤੇ ਗਏ ਨਹੀਂ ਸੀਗੇ।
ਜੀ।
ਉਹ ਸਿਆਣੇ ਨੂੰ ਬੁਲਾਇਆ ਤੇ ਉਹ ਕਹਿੰਦਾ ਕਿ ਤੁਸੀਂ ਤੁਹਾਡੇ ਘਰ ਹੀ ਦੇ ਕਢਾਉਣੇ ਆ। ਅਸੀਂ ਨਵਾਂ ਨਵਾਂ ਇੱਥੇ ਆਏ ਆ, ਸਾਨੂੰ ਦੋ ਤਿੰਨ ਤਿੰਨ ਸਾਲ ਅਜੇ ਆਏ ਨੂੰ ਹੋਏ ਆ, ਮੁੜ ਕੇ ਹੁਣ ਤਿੰਨ ਸਾਲ, ਉਦੋਂ ਸਾਨੂੰ ਮਹੀਨਾ ਦੋ ਮਹੀਨੇ ਆਏ ਨੂੰ ਹੋਏ ਸੀਗੇ amritsar ਵਿੱਚ।
ਜੀ।
ਤੇ ਇਹ ਕਿ ਹਿੰਦੂਆਂ ਦੇ ਜਿੱਥੇ ਰਹਿ ਰਹੇ ਆ ਸਾਰੇ ਹਿੰਦੂ ਫੈਮਲੀਆਂ ਨੇ ਗੀਆਂ। ਇਹਨਾਂ ਕਿ ਬੰਦੇ ਪੜ੍ਹੇ ਲਿਖੇ ਬੰਦੇ ਆ, ਆਉਂਦੇ ਢੋਲਕੀ ਛਾਣੇ ਵਜਾਉਣ ਡੈ ਪਏ ਆ। ਉਹ ਜਦੋਂ ਖਡਾਉਂਦੇ ਆ ਨਾ ਬੜਾ ਰੌਲਾ ਪੈਂਦਾ, ਢੋਲਕੀਆਂ ਵੱਜਦੀਆਂ, ਛਾਣੇ ਵੱਜਦੇ ਆ ਤੇ ਉਹ ਥਾਲੀ ਥੋੜੀ ਵਜਾਉਂਦੇ ਆ। ਤੇ ਉਹ ਆਖਿਆ ਵੀ ਸਾਨੂੰ ਸਾਨੂੰ ਨਹੀਂ ਇੱਥੋਂ ਗੱਲ ਨਹੀਂ ਬਣਦੀ, ਸਾਡੇ ਕੋਲੋਂ ਦਿਲ ਨਹੀਂ ਮੰਨਦਾ ਸਾਡਾ। ਉਹ ਕਹਿੰਦਾ ਕਿ ਵੱਲੇ ਦਾ ਬੰਦਾ ਸੀਗਾ ਤੇ ਉਹ ਕਹਿੰਦਾ ਕਿ ਜੋ ਮੇਰੇ ਘਰ ਖੜਾ ਦੋ। ਉਹਦੇ ਘਰ ਵੀ ਮਜਬੂਰੀ ਨਾਲ ਵਿਚਾਰੇ ਦਾ ਕੱਚਾ ਕਮਰਾ ਸੀ, ਲੈਟਰਨ ਬਾਥਰੂਮ ਨਹੀਂ ਸੀ। ਅਸੀਂ ਕਿੱਦਾਂ ਰਹੇ ਚਾਰ ਪੰਜ ਦਿਨ ਸਾਨੂੰ ਪਤਾ ਵਾ।
ਉਸ ਅ, ਤੁਸੀਂ ਉਹਨਾਂ ਦੇ ਘਰ ਦੇ ਵਿੱਚ ਰਹਿੰਦੇ ਰਹੇ ਹੋ ਜਿਹੜਾ ਅ, ਜਿਹੜੇ ਉਸ ਓਕੇ ਓਕੇ
ਅੰਦਰ ਜਿਹੜਾ ਸਿਆਣਾ ਸੀਗਾ। ਹਾਂ, ਤੇ ਉੱਥੇ ਵੀ ਸਾਨੂੰ ਉਹ ਕਹਿੰਦਾ ਕਿ ਮੇਰੇ ਵੱਸ ਤੋਂ ਬਾਹਰ ਆ, ਮੇਰੇ ਠੀਕ ਮੇਰੇ ਕੋਲ ਨਹੀਂ, ਨਹੀਂ ਹੁੰਦਾ ਠੀਕ। ਬਾਅਦ ਚ ਫਿਰ ਇੱਕ ਹੋਰ ਸਿਆਣੇ ਨੂੰ ਬੁਲਾਇਆ, ਉਹ ਚੰਗਾ ਅੰਮ੍ਰਿਤਧਾਰੀ ਬੰਦਾ ਸੀਗਾ। ਉਹ ਕਹਿੰਦਾ ਤੁਸੀਂ ਦਰਬਾਰ ਸਾਹਿਬ ਜਾਓ, ਦਰਬਾਰ ਸਾਹਿਬ ਜਾਓ ਤੇ ਪਰਿਕਰਮਾ ਕਰੋ, ਉੱਥੇ ਨਾ ਬੇਰੀ ਸਾਹਿਬ ਥੱਲੇ ਇਸ਼ਨਾਨ ਕਰੋ।
ਜੀ।
ਮੇਰੇ ਕੋਲ ਥੋੜਾ ਚੱਲਦਾ ਤੇ ਬਹਿਣਾ ਪੈਂਦਾ ਸੀ। ਅਸੀਂ ਇਹਦਾ ਅੱਠ ਐਤਵਾਰ ਉੱਥੇ ਗਏ, ਜੰਤ ਬੇਰੀ ਸਾਹਿਬ ਇਸ਼ਨਾਨ ਕਰਦੇ, ਮੈਨੂੰ ਕੁਝ ਫਰਕ ਨਹੀਂ ਪਿਆ। ਹੁਣ ਉਹ ਕਹਿੰ ਹੋਰ ਫਿਰ ਸਾਡਾ ਇੱਕ ਰਿਸ਼ਤੇਦਾਰ, ਉਹ ਕਹਿੰਦਾ ਤੁਸੀਂ ਚਰਚ ਜਾਓ ਇੱਕ ਵਾਰ।
ਓਕੇ।
ਅਸੀਂ ਆਖਿਆ ਵੀ ਉਮਰ ਹੋਈ ਆ ਪੰਜਾਹ ਸੱਠ ਸਾਲ ਉਮਰ ਹੋਈ ਆ, ਦਸ ਸਾਲ ਪਹਿਲੋਂ ਮਰ ਜਾਏ, ਅਸੀਂ ਚਰਚ ਨਹੀਂ ਜਾਣਾ, ਚਰਚ ਨਹੀਂ ਜਾਣਾ।
ਓਕੇ। ਦਸ ਸਾਲ ਪਹਿਲਾਂ ਮਰ ਜਾ ਦਸ ਸਾਲ ਪਹਿਲਾਂ।
ਆ ਦਸ ਸਾਲ ਵਾਲਾ ਕਿ ਹੁਣ ਚਰਚ ਨਹੀਂ ਜਾਣਾ। ਸਾਰੇ ਪੀਰਾਂ ਦੇ ਚੱਲ ਗਏ, ਮੰਦਰਾਂ ਚੱਲ ਗਏ, ਮਸਜਿਦਾਂ ਤੱਕ ਗਏ ਤੇ ਵੀ ਅਸੀਂ ਚਰਚ ਨਹੀਂ ਜਾਣਾ।
ਜੀ।
ਤੇ ਵੀਰ ਜੀ ਫਿਰ ਉਹ ਘਰਦਿਆਂ ਸਾਰਾ ਫੋਰਸ ਕੀਤਾ ਤੇ ਤੁਸੀਂ ਨਹੀਂ ਚਰਚ ਚਲੋ। ਮੇਰੇ ਵਾਈਫ ਦੇ ਕੋਈ ਰਿਲੇਟਿਵ ਸੀਗੇ, ਉਹ ਥੋੜੇ ਕ੍ਰਿਸਚਨ ਮੰਨਦੇ ਸੀਗੇ। ਫਿਰ ਮੈਨੂੰ ਚਰਚ ਵੇਰਕੇ ਲੈ ਕੇ ਗਏ।
ਓਕੇ।
ਵੇਰਕੇ ਇੱਕ ਪਾਸਟਰ ਸੀਗਾ, ਉਹ ਚਰਚ ਝੁੱਟ ਨਹੀਂ ਲਾਉਂਦਾ, ਉਹ ਘਰੇ ਪ੍ਰੇ ਕਰਦਾ ਦਿਨ ਰਾਤ।
ਓਕੇ।
ਉੱਥੇ ਮੈਂ ਜਾਣ ਲੱਗਾ ਤੇ ਉੱਥੇ ਜਿਹੜਾ ਸੀ ਨਾ ਮੇਰੇ ਉੱਪਰ ਜੋ ਸ਼ੈਤਾਨ ਸੀ, ਉਹਨੂੰ ਉਹਨਾਂ ਨੇ ਹਾਜ਼ਰ ਕੀਤਾ। ਉਹ ਬੋਲਿਆ, ਉਹ ਬੋਲੇ, ਕਿਤੇ ਨਹੀਂ ਸੀ ਬੋਲਦਾ, ਉੱਥੋਂ ਬੋਲਿਆ ਉਹ ਤੇ ਉਹਨੇ ਹਾਜ਼ਰ ਕੀਤਾ ਨੇ, ਪਾਸਟਰ ਕੋਲ ਗਏ ਤੇ ਉਹਨੇ ਉਹਨੂੰ ਕਾਫੀ ਕੱਢਿਆ, ਉਹਨਾਂ ਤੋਂ ਕੱਢਿਆ ਤੇ ਫਿਰ ਉਹਨਾਂ ਉਹਨੇ ਕੱਢ ਰਿਹਾ, ਫਿਰ ਉਹ ਆ ਜਾਂਦਾ ਸੀਗਾ।
ਓਕੇ। ਓਕੇ, ਉਹ ਪਾਸਟਰ ਦੇ ਕੋਲ ਤੁਸੀਂ ਗਏ ਫਿਰ? ਓਕੇ।
ਇਹ ਝੂਠੇ ਹੁੰਦੇ ਨੇ, ਇਹ ਕਹਿੰਦੇ ਹੁਣ ਨਹੀਂ ਆਵਾਂਗੇ, ਸ਼ੈਤਾਨ ਜਿਹੜੇ ਕਹਿੰਦੇ ਹੁਣ ਨਹੀਂ ਆਵਾਂਗੇ, ਫਿਰ ਆ ਜਾਂਦੇ ਸੀ ਇਹ।
ਓਕੇ।
ਤੇ ਮੈਂ ਬੜਾ ਪਰੇਸ਼ਾਨ, ਬੜਾ ਪਰੇਸ਼ਾਨ। ਫਿਰ ਕੁਛ ਠੀਕ ਹੋ ਗਿਆ ਸੀ ਤੇ ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਠੀਕ ਹੋਇਆ ਤੇ ਸ਼ੌਪ ਕੀਤੀ ਇੱਥੇ ਅਠਾਸੀ ਫੁੱਟ ਰੋਡ ਤੇ।
ਜੀ।
ਉੱਥੇ ਵੀ ਸ਼ੌਪ ਕੀਤੀ ਤੇ ਉੱਥੇ ਸਾਡੇ ਕੋਲ ਹੁਣ ਕਸਟਮਰ ਆਉਂਦੇ, ਅਸੀਂ ਕਿਹਾ ਅਸੀਂ ਮਸੀਹ ਨੂੰ ਮੰਨਣ ਡੈ ਪਏ ਆ।
ਜੀ।
ਹਾਂ, ਤੇ ਉਹ ਕਹਿੰਦੇ ਠੀਕ ਹੈ, ਮੰਨਣ ਡੈ ਪਏ ਤੇ ਕੋਈ ਗੱਲ ਨਹੀਂ। ਤੇ ਲੇਕਿਨ ਇੱਕ ਪਾਸ ਇੱਕ ਸਾਡੇ ਮਸੀਹ ਕਸਟਮਰ ਆਇਆ, ਉਹ ਕਹਿੰਦਾ ਫਿਰ ਤੁਸੀਂ ਚਰਚ ਨਹੀਂ ਜਾਂਦੇ? ਚਰਚ ਚੁਰਚ ਨਹੀਂ ਜਾਂਦੇ, ਘਰੇ ਪਰੇ ਕਰਦੇ, ਚਰਚ ਕੀ ਲੈਣ ਜਾਣਾ?
ਜੀ।
ਫਿਰ ਕਹਿੰਦਾ ਨਹੀਂ, ਤੁਸੀਂ ਇੱਕ ਵਾਰ ਚੱਲੋ ਸਾਡੇ ਨਾਲ। ਤੇ ਉਹ ਇਹਨੂੰ ਬਟਾਲੇ ਲੈ ਗਏ।
ਓਕੇ।
ਤੇ ਫਿਰ ਅਸੀਂ ਨਾ ਇਕੱਤੀ ਦਸੰਬਰ ਸੀਗੀ, ਇਕੱਤੀ ਦਸੰਬਰ ਤੇਈ, ਤੇ ਅਸੀਂ ਲੱਭਣ ਡਏ ਕਿ ਰਾਤ ਇੱਥੇ ਘੁੰਮ ਕੇ ਆਏ, ਹੋਟਲ ਚੋਂ ਖਾਣਾ ਖੂਣਾ ਖਾ ਕੇ ਆਏ ਤੇ ਆਖਿਆ ਕਿ ਇੱਥੇ ਚਰਚ ਲੱਗੀ ਕਿ ਚਰਚ ਜਾਈਏ ਰਾਤ।
ਹੂੰ ਹੂੰ। ਜੀ।
ਤੇ ਐ ਦੀ ਲੰਘੇ ਅਸੀਂ ਤੇ ਸਾਡਾ ਘਰ ਇੱਥੇ ਲੱਗੇ ਹੀ ਆ, ਤੇ ਉਹ ਲੰਘੇ ਆਏ ਤੇ ਇੱਥੇ ਬਾਹਰ ਗਰਾਊਂਡ 'ਚ ਇੱਥੇ ਵੇਖਿਆ ਕਿ ਸਾਨੂੰ ਨਹੀਂ ਪਤਾ ਸਤਪਾਲ ਜੀ ਨੇ ਕੌਣ ਨੇ ਕੌਣ ਨੇ। ਆਖਿਆ ਚਰਚ ਜਾਣਾ, ਚੱਲ ਚੱਲ ਜਾਂਦੇ ਆ।
ਜੀ।
ਤੇ ਇੱਥੇ ਆ ਕੇ ਆਏ ਅਸੀਂ ਤਾਂ ਸਾਨੂੰ ਬਹੁਤ ਚੰਗਾ ਲੱਗਾ। ਇੱਕ ਵਜੇ ਸਾਢੇ ਬਾਰਾਂ ਇੱਕ ਵਜੇ ਸਮਾਪਤੀ ਹੋਈ, ਸਾਨੂੰ ਬਹੁਤ ਚੰਗਾ ਲੱਗਾ ਕਿ ਪਾਸਟਰ ਜੀ ਦਾ ਓਨੈਸਟ ਪਾਸਟਰ ਜੀ ਨੇ, ਲੇਕਿਨ ਬਹੁਤ ਪ੍ਰੀਚੀ ਵਧੀਆ ਕਰਦੇ ਨੇ, ਵਚਨ ਵੀ ਵਧੀਆ ਦੱਸਦੇ ਨੇ। ਫਿਰ ਸਾਡੇ ਸਾਰਾ ਸਾਰਾ ਪਰਿਵਾਰ ਆਂਦੇ ਵੀ ਨਹੀਂ ਵਧੀਆ ਜਗ੍ਹਾ ਇੱਥੇ, ਇੱਥੇ ਹੀ ਰੈਗੂਲਰ ਆਉਂਦਾ ਪਈ।
ਜੀ।
ਅੱਜ ਹੋਰ ਕੱਲ੍ਹ ਹੋਰ, ਸਾਨੂੰ ਪਾਸਟਰ ਜੀ ਨੇ ਵਚਨ ਵੀ ਲਿਖ ਕੇ ਦਿੱਤੇ, ਉਹ ਵੀ ਪੜ੍ਹਦਿਆਂ ਪੜ੍ਹਦਿਆਂ ਪੂਰੇ ਹੀਲ ਹੋ ਗਏ।
ਓਕੇ।
ਹਾਂ, ਪੂਰੇ ਹੀਲ ਹੋ ਗਏ। ਅਸੀਂ ਹੁਣ ਇੱਕ ਸਾਲ ਹੋ ਗਿਆ ਇੱਕ ਗੋਲੀ ਤੱਕ ਨਹੀਂ ਖਾਧੀ।
ਇੱਕ ਸਾਲ ਹੋ ਗਿਆ ਤੁਹਾਨੂੰ ਕਿ ਜਿਹੜੀ ਚੰਗਿਆਈ ਮਿਲੀ ਚਰਚ ਦੇ ਵਿੱਚ ਆਉਣ।
ਇੱਕ ਸਾਲ ਚੰਗਿਆਈ ਮਿਲੀ ਨੂੰ। ਹਾਂ, ਉੱਥੇ ਜਦੋਂ ਬਾਅਦ ਅੱਜ ਇਕੱਤੀ ਮਾਰਚ ਨੂੰ ਸਾਨੂੰ, ਇਕੱਤੀ ਦਸੰਬਰ ਨੂੰ ਪਾਸਟਰ ਜੀ ਨਾਲ ਸਾਡੇ ਕੋਲ ਇੱਕ ਸਾਲ ਹੋ ਗਿਆ।
ਓਕੇ।
ਹਾਂ, ਤੇ ਸਾਡਾ ਦੂਜਾ ਸਾਲ, ਦੂਜਾ ਮਹੀਨਾ ਦੂਜਾ ਸਾਲ ਸਟਾਰਟ ਹੋ ਗਿਆ, ਲੇਕਿਨ ਸਾਰਾ ਟੱਬਰ ਹੀਲ ਹੋ ਗਿਆ। ਬੇਟੀ ਬਹੁਤ ਬਿਮਾਰ ਰਹਿੰਦੀ ਸੀ, ਮੈਂ ਦਿੱਲੀ ਗਿਆ ਤੇ ਬਹੁਤ ਜ਼ਿਆਦਾ ਬਾਅਦ ਚ ਬਿਮਾਰ ਹੋ ਗਈ। ਉਹ ਪਾਸਟਰ ਜੀ ਕੋਲ ਰਾਤ ਨੂੰ ਵਾਈਫ ਔਰ ਦੋਨੇ ਆਏ, ਇਹਨਾਂ ਪਾਸਟਰ ਜੀ ਨੇ ਵਚਨ ਦਿੱਤੇ, ਨਾਲੇ ਨਾਲ ਪ੍ਰੇ ਕੀਤੀ, ਉਹ ਅੱਜ ਤੱਕ ਬਿਲਕੁਲ ਹੀਲ ਆ। ਤੇ ਇਸ ਕਰਕੇ ਅਸੀਂ ਕਿਸੇ ਧਰਮ ਨੂੰ ਵੀ ਮਾੜਾ ਨਹੀਂ ਕਹਿੰਦੇ, ਲੇਕਿਨ ਹਾਂ ਜੋ ਆ ਕੇ ਇੱਥੇ ਮਿਲਿਆ, ਇੱਥੇ ਜੋ ਕੁਛ ਮਿਲਿਆ ਤੇ ਅਸੀਂ ਭੁੱਲ ਨਹੀਂ ਸਕਦੇ।
ਜੀ ਜੀ।
ਲੋਕੀ ਰੂਮਰ ਉਡਾਉਂਦੇ ਨੇ, ਰੂਮਰ ਸਾਡੀ ਦੁਕਾਨ ਤੇ ਵੀ ਕਹੀ ਜਾਂਦੇ ਨੇ ਕਿੰਨੇ ਪੈਸੇ ਲਏ ਤੁਸੀਂ ਮਸੀਹ ਚ ਆਉਣ ਨਾਲ, ਕਿੰਨੇ ਮਸੇ ਪੈਸੇ ਲਏ।
ਬਿਲਕੁਲ ਬਿਲਕੁਲ। ਜੀ।
ਮੈਂ ਕਿਹਾ ਗੱਲ ਸੁਣੋ ਮੇਰੀ, ਤੁਹਾਡਾ ਬੰਦਾ ਕੋਈ ਮਸੀਹ 'ਚ ਲੈ ਜਾਂਦਾ ਵਾ ਤੇ ਉਹ ਪੈਸੇ ਦੇ ਕੇ ਤੇ ਤੁਸੀਂ ਉਹਨੂੰ, ਤੁਹਾਡਾ ਤਾਂ ਬੰਦਾ ਤੁਹਾਡਾ ਵਾ, ਉਹਨੂੰ ਦੋ ਹਜ਼ਾਰ ਜ਼ਿਆਦਾ ਤੋਂ ਵਾਪਸ ਲਿਆਓ।
ਹੂੰ ਹੂੰ। ਤੁਹਾਨੂੰ ਅੱਜ ਵੀ ਇਹ ਲੋਕ
ਅੱਕ ਬਹੁਤ ਕਮੈਂਟ ਕਰਦੇ ਆ।
ਓਕੇ।
ਜਦੋਂ ਸਰਦਾਰ ਆਉਂਦੇ ਆ ਗਰਾਈ ਕਰਨ, ਕਿੰਨੇ ਆਉਂਦੇ ਆ, ਲੇਕਿਨ ਜਿਹੜਾ ਸਾਡੀ ਜ਼ਿੰਦਗੀ 'ਚ ਹੋਇਆ ਉਹ ਅਸੀਂ ਕਿੱਦਾਂ ਭੁੱਲ ਜਾਈਏ?
ਬਿਲਕੁਲ।
ਕਿਉਂਕਿ ਅਸੀਂ ਗੁਰਦੁਆਰੇ ਦੇ ਅਠਾਰਾਂ ਸਾਲ ਗੁਰਦੁਆਰੇ ਰਹੇ ਹਾਂ, ਫਿਰ ਵੀ ਢਿੱਲ ਬਿਮਾਰ ਬਿਮਾਰ ਰਹਿੰਦੇ ਹਾਂ।
ਹੂੰ ਹੂੰ ਪਰ ਇੱਕ ਗੱਲ ਤੁਸੀਂ ਹੁਣੇ ਕਹਿ ਰਹੇ ਕਿ ਦੋ ਹਜ਼ਾਰ ਵੱਧ ਜਦੋਂ ਉਹਨਾਂ ਨੂੰ ਵਾਪਸ ਲੈ ਆਓ।
ਆਹੋ, ਤੇ ਉਹ ਉਹ ਕੋਈ ਗੱਲ ਨਹੀਂ ਉਹਨਾਂ ਨੂੰ ਪਾਉਂਦੀ।
ਹੂੰ ਹੂੰ
ਇਹ ਇੱਕ ਵਾਰ ਵੀਰ ਜੀ ਮੈਂ ਤੁਹਾਨੂੰ ਦੱਸਦਾ, ਇੱਕ ਵਾਰ ਜਿਹਦਾ ਚਰਚ 'ਚ ਚਲ ਜਾਂਦਾ ਨਾ, ਉਹ ਦੁਬਾਰਾ ਵਾਪਸ ਨਹੀਂ ਆਉਂਦਾ।
ਹੂੰ।
ਉਹਨੂੰ ਇੰਨਾ ਅਨੁਗ੍ਰਹਿ ਤੇ ਹੋ ਜਾਂਦਾ ਪ੍ਰਭੂ ਦਾ, ਉਹ ਵਾਪਸ ਨਹੀਂ ਆਉਂਦਾ। ਹੁਣ ਜਿਹੜੇ ਸਾਡੇ ਰਿਸ਼ਤੇਦਾਰ ਸਾਡੇ ਨਾਲ ਬੋਲਦੇ ਨਹੀਂ, ਕਈ ਸਿੱਖ ਫੈਮਿਲੀ ਚੋਂ ਆ, ਹੁਣ ਰਿਸ਼ਤੇਦਾਰ ਸਾਰੇ ਖੁਸ਼ ਆ ਵੀ ਹਾਂ ਯਾਰ ਬੰਦਾ ਤੰਦਰੁਸਤ ਹੋ ਗਿਆ, ਸਾਡੇ ਵੇਖਣ ਦੀ ਗੱਲ ਆ।
ਹੂੰ ਹੂੰ
ਤੇ ਹੁਣ ਤੇ ਅਸੀਂ ਇੱਥੇ ਗਵਾਹੀਆਂ ਸੁਣਨੇ ਲੋਕਾਂ ਦੀਆਂ, ਸਤਪਾਲ ਜੀ ਪਾਸਟਰ ਜੀ ਕੋਲ ਗਵਾਹੀਆਂ ਸੁਣਨੇ ਆ ਜਾਂ ਦਿੱਲੀ ਗਵਾਹੀਆਂ ਸੁਣਨੇ ਆ, ਤੇ ਉਹ ਪ੍ਰਭੂ ਦੀ ਇੰਨੀ ਕਿਰਪਾ, ਗੱਲ ਨਹੀਂ ਗੱਲ ਨਹੀਂ ਕੋਈ ਕਰਨ ਵਾਲੀ।
ਜੀ।
ਹਾਂ, ਤੇ ਇਸ ਕਰਕੇ ਮੈਂ ਤੇ ਸਾਰਾ ਹੀ ਕਹੂੰਗਾ ਕਿ ਜਦ ਜਿੰਨਾ ਵੀ ਅਨੁਗ੍ਰਹਿ ਪਾਸਟਰਾਂ ਸਾਰਿਆਂ ਤੇ ਅਨੁਗ੍ਰਹਿ ਹੈ, ਲੇਕਿਨ ਸਭ ਤੋਂ ਮਹਾ- ਸਾਡਾ ਇੱਥੇ ਜ਼ਿਆਦਾ ਸਾਨੂੰ ਅਨੁਗ੍ਰਹਿ ਪਰ- ਪਾਸਟਰ ਜੀ ਤੇ ਆ। ਇੱਕ ਬਹੁਤ ਆ ਸਾਨੂੰ ਹੀਲ ਹੀਲ ਹੋਈ
ਇੱਥੋਂ ਆ ਕੇ ਤੁਹਾਨੂੰ ਜਿਹੜਾ ਪੂਰੀ ਪੂਰਨ ਤੌਰ ਤੇ ਜਿਹੜੀ ਚੰਗਿਆਈ ਮਿਲੀ।
ਹਾਂਜੀ, ਚੰਗਿਆਈ ਮਿਲੀ ਆ, ਲੇਕਿਨ ਅਸੀਂ ਕਿੱਦਾਂ ਭੁੱਲ ਜਾਈਏ? ਜੋ ਕਿ ਗੱਲਾਂ ਕਰਦੇ ਕਰੀ ਜਾਣ ਤੇ ਲੋਕੀ ਕਹਿੰਦੇ ਕਿ ਪੈਸੇ ਦੇ ਕੇ ਖਰੀਦ ਲੈਂਦੇ ਆ, ਅਸੀਂ ਤੇ ਕਰੋੜਪਤੀ, ਸਾਨੂੰ ਕੌਣ ਖਰੀਦ ਸਕਦਾ?